ਪੰਜਾਬ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਬਲੌਗਰ bhana sidhu ਦੇ ਨਾਲ ਪੁਲਿਸ ਦੀ ਜਿਹੜੀ ਆ ਲੁਕਣ ਮੀਟੀ ਚੱਲ ਰਹੀ ਆ। ਲਗਾਤਾਰ ਪੁਲਿਸ ਵੱਲੋਂ ਜਿਹੜਾ ਇਹਨਾਂ ਦੇ ਖਿਲਾਫ ਜਿਹੜਾ ਕੰਪਲੇਂਟ ਦਰਜ ਕੀਤੀ ਗਈ ਆ, ਕਿਉਂਕਿ ਇਮੀਗ੍ਰੇਸ਼ਨ ਵਾਲਿਆਂ ਵੱਲੋਂ ਜਿਹੜੀ ਆ ਕੰਪਲੇਂਟ ਕੀਤੀ ਗਈ ਸੀ ਕਿ ਇਹਨਾਂ ਵੱਲੋਂ ਬਲੈਕਮੇਲ ਕਰਕੇ ਪੈਸੇ ਮੰਗੇ ਜਾ ਰਹੇ ਨੇ। ਮੋਹਾਲੀ ਦੇ ਵਿੱਚ ਵੀ ਜਿਹੜੀ ਆ ਮੋਹਾਲੀ ਫੇਸ 5 ਦੇ ਇੱਕ ਸੰਚਾਲਕ ਵੱਲੋਂ ਜਿਹੜੀ ਆ bhana sidhu ਦੇ ਖਿਲਾਫ ਕੰਪਲੇਂਟ ਕੀਤੀ, ਜਿਸ ਤੋਂ ਬਾਅਦ ਪੁਲਿਸ ਨੇ ਜਿਹੜੀ ਆ FIR ਵੀ ਦਰਜ ਕਰਤੀ, ਜਿਸ ਤੋਂ ਬਾਅਦ ਗ੍ਰਿਫਤਾਰੀ ਹੋਈ, ਰਿਮਾਂਡ ਤੇ ਲੈ ਕੇ ਜੇਲ੍ਹ ਭੇਜ ਦਿੱਤਾ ਗਿਆ। ਪਰ ਫਿਲਹਾਲ ਅੱਜ ਉਹਨਾਂ ਦੀ ਜਿਹੜੀ ਆ ਬੇਲ ਹੋ ਗਈ ਆ, ਜਿਸ ਨੂੰ ਲੈ ਕੇ ਸਾਡੇ ਨਾਲ ਉਹਨਾਂ ਦੇ ਵਕੀਲ ਨੇ ਮਨੂ ਜੋਸ਼ੀ ਜੀ। ਜੋਸ਼ੀ ਸਾਹਿਬ, bhana sidhu ਦੇ ਖਿਲਾਫ ਲਗਾਤਾਰ FIR ਹੋ ਰਹੀਆਂ ਨੇ ਤੇ ਮੋਹਾਲੀ ਦੇ ਵਿੱਚ ਵੀ ਹੋਈ ਆ। ਮੋਹਾਲੀ ਦੇ ਵਿੱਚ ਧਮਕੀਆਂ ਦੇਣ, ਬਲੈਕਮੇਲ ਕਰਨ ਦਾ ਜਿਹੜਾ ਇੱਕ ਇਮੀਗ੍ਰੇਸ਼ਨ ਕੰਪਨੀ ਦੇ ਸੰਚਾਲਕ ਵੱਲੋਂ ਪਰਚਾ ਦਰਜ ਕਰਵਾਇਆ ਗਿਆ, ਕੀ ਦੇਖਦੇ ਹੋ ਅੱਜ ਬੇਲ ਦੇ ਵਿੱਚ ਕੀ ਹੋਇਆ?
ਦੇਖੋ, ਜਿੱਥੋਂ ਤੱਕ ਇਸ ਐਲੀਗੇਸ਼ਨਸ ਦਾ ਸਵਾਲ ਸੀ ਜੋ ਕਿੰਦਰਵੀਰ ਸਿੰਘ ਵੱਲੋਂ ਲਾਏ ਗਏ ਨੇ, ਉਹ ਸਰਾਸਰ ਝੂਠੇ। ਜੇ FIR ਨੂੰ ਪੜ੍ਹਿਆ ਜਾਵੇ ਉਸੇ ਤੋਂ ਜਾਪਦੇ ਨੇ ਕਿ ਉਹ ਸ਼ਰੇਆਮ ਝੂਠੇ ਨੇ। ਇਹਦੇ ਖਿਲਾਫ ਦਰਅਸਲ 15/12/2023 ਨੂੰ ਇੱਕ ਮੁਕੱਦਮਾ ਪਹਿਲਾਂ ਹੀ ਬਰੇਟੇ ਥਾਣੇ 'ਚ ਦਰਜ ਹੋ ਚੁੱਕਾ 181 ਨੰਬਰ। ਹੁਣ ਉਸ ਦੇ ਖਿਲਾਫ ਇੱਕ ਵੈਂਡੇਟਾ ਕਰਦੇ ਹੋਏ ਇਹਦੇ ਖਿਲਾਫ ਹੀ ਉਹਨਾਂ ਨੇ ਪੁਲਿਸ ਨਾਲ ਰਲ ਕੇ ਇਹ ਪਰਚਾ ਇਹਨਾਂ ਦੇ ਖਿਲਾਫ ਦਰਜ ਕਰਾਇਆ ਤੇ ਬੇਸਿਕਲੀ ਇਹ ਉਹਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਸੀ, ਪਰ ਅੱਜ ਅਦਾਲਤ ਨੇ ਦਲੀਲਾਂ ਨੂੰ ਕੰਸੀਡਰ ਕਰਦੇ ਹੋਏ ਤੇ ਰਿਕਾਰਡ ਦੇ ਮੱਦੇਨਜ਼ਰ ਉਹਨਾਂ ਨੂੰ ਬੇਲ ਗ੍ਰਾਂਟ ਕੀਤੀ ਹੈ।
ਕਿੰਨੀ ਕੀਤੀ ਹੈ ਨਾਲ?
ਇਹ 50,000 ਦੇ ਬੇਲ ਬੌਂਡ ਸੀਗੇ ਜੀ ਤੇ ਬੇਲ ਬੌਂਡ ਅਸੀਂ ਫਰਨਿਸ਼ ਕਰ ਦਿੱਤੇ ਨੇ ਤੇ ਇੱਥੋਂ ਰਿਲੀਜ਼ ਵਾਰੰਟ ਹੋ ਚੁੱਕਾ ਉਹਨਾਂ ਦਾ।
ਅੱਛਾ, ਕਿਵੇਂ ਦੇਖਦੇ ਹੋ, ਕਿਉਂਕਿ bhana sidhu ਦੇ ਹੱਕ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਆਵਾਜ਼ ਬੁਲੰਦ ਕੀਤੀ ਆ, ਕਿਉਂਕਿ ਉਹ ਕਹਿੰਦੇ ਸੀ ਵੀ ਇਹਨਾਂ ਨੇ ਬਹੁਤ ਸਾਰੇ ਪੀੜਤ ਲੋਕਾਂ ਦੇ ਪੈਸੇ ਵਾਪਸ ਦਵਾਏ ਨੇ, ਕਿਉਂਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਸੀ ਕਿ ਉਹ ਜਿਹੜੇ ਵਿਦੇਸ਼ ਜਾਣਾ ਚਾਹੁੰਦੇ ਸੀ, ਪਰ ਕਿਤੇ ਨਾ ਕਿਤੇ ਇਮੀਗ੍ਰੇਸ਼ਨ ਵਾਲੇ ਉਹਨਾਂ ਨਾਲ ਜਿਹੜੀ ਆ ਠੱਗੀ ਮਾਰਦੇ ਸੀ। bhana sidhu ਨੇ ਕਹਿੰਦੇ ਮੂਹਰੀ ਭੂਮਿਕਾ ਨਿਭਾਈ ਆ। ਇਹਦੇ ਹੱਕ ਦੇ ਵਿੱਚ ਵੀ ਕਿਸਾਨ ਜਥੇਬੰਦੀਆਂ ਹੋਣ ਤੇ 10 ਤਰੀਕ ਨੂੰ ਸਰਕਾਰ ਦੇ ਨਾਲ ਫੈਸਲਾ ਵੀ ਹੋਇਆ ਸੀ ਕਿ 10 ਤਰੀਕ ਤੱਕ ਇਹਨੂੰ ਬਾਹਰ ਕੱਢ ਦਾਂਗੇ, ਪਰ ਤੁਹਾਨੂੰ ਲੱਗਦਾ ਕਿ ਉਹਦੇ ਦਬਾਅ ਕਰਕੇ ਆ ਜਾਂ ਤੁਹਾਡੀਆਂ ਜਿਹੜੀਆਂ ਪੂਰਾ ਜਿਹੜਾ ਐਫੀਡੈਂਟ ਡੇਟਾ ਦੇਖ ਕੇ, ਜਿਹੜਾ ਤੁਹਾਡਾ ਸਾਰਾ ਕੁਝ ਦੇਖ ਕੇ ਜਿਹੜਾ ਸਰਕਾਰ ਨੇ ਜਿਹੜਾ ਅਦਾਲਤ ਨੇ ਫੈਸਲਾ ਦਿੱਤਾ?
ਦੇਖੋ, ਅਦਾਲਤ ਨੇ ਰਿਕਾਰਡ ਮੁਤਾਬਕ, ਕਾਗਜ਼ਾਂ ਮੁਤਾਬਕ ਕਾਰਵਾਈ ਕਰਨੀ ਹੈ ਜੀ। ਦੇਖੋ, ਪਬਲਿਕ ਪ੍ਰੈਸ਼ਰ ਅਦਾਲਤ 'ਚ ਨਹੀਂ ਚੱਲਦਾ ਜੀ। ਠੀਕ ਹੈ, ਲੋਕਾਂ ਦੇ ਆਪਣੇ ਆਪਣੇ ਇਸ ਚੀਜ਼ ਦੇ ਵਿਚਾਰੇ ਵਿਚਾਰ ਨੇ, ਲੋਕਾਂ ਨੇ ਉਹਦੇ ਹੱਕ 'ਚ ਆਵਾਜ਼ ਬੁਲੰਦ ਕੀਤੀ ਹੈ, ਪਰ ਅਦਾਲਤ ਨੇ ਰਿਕਾਰਡ ਮੁਤਾਬਕ ਤੇ ਪ੍ਰੋਸੀਜਰ ਮੁਤਾਬਕ ਬੇਲ ਗ੍ਰਾਂਟ ਕੀਤੀ ਹੈ।
ਤਾਂ ਤੁਹਾਨੂੰ ਕੀ ਲੱਗਦਾ ਕਿ ਜੇ ਹੁਣ ਵੀ ਜਿਸ ਤਰ੍ਹਾਂ ਲੱਗਦਾ ਤਿਆਰੀ ਕਿ ਹੋ ਸਕਦਾ ਕਿ ਅਗਲੀ ਵੀ ਕੋਈ FIR ਦਰਜ ਹੋ ਜਾਵੇ, ਕੀ ਲੱਗਦਾ, ਕਿਉਂਕਿ ਚੈਨੀ ਚੋਰ ਦਾ ਵੀ ਜਿਹੜਾ ਐਲੀਗੇਸ਼ਨ ਬੜਾ ਲਾ ਤਾ?
ਦੇਖੋ, ਹੁਣ ਜਿੱਥੇ ਇੱਕ ਤੁਸੀਂ ਆਪਾਂ ਇੱਕ ਇਸ ਚੀਜ਼ ਨੂੰ ਖੁਦ ਦੇਖ ਸਕਦੇ ਹਾਂ ਕਿ ਜਿਹੜਾ ਬੰਦਾ ਲੋਕਾਂ ਦੀ ਐਡੀ ਆਵਾਜ਼ ਬਣ ਕੇ ਸਾਹਮਣੇ ਆ ਰਿਹਾ ਹੈ, ਉਸ ਬੰਦੇ ਖਿਲਾਫ ਇੱਕ 10,000, 15,000, 20,000 ਇੱਕ ਚੇਨੀ ਚੋਰੀ ਦੇ ਪਰਚੇ, ਇਹ ਆਪਾਂ ਖੁਦ ਸਮਝ ਸਕਦੇ ਹਾਂ ਕਿ ਇਹ ਪਰਚੇ ਕਿੱਦਾਂ ਦੇ ਪਰਚੇ ਹੋਣਗੇ।
ਬਿਲਕੁਲ, ਉਹਨਾਂ ਦੇ ਵਕੀਲ ਸੀ ਮਨੂ ਜੋਸ਼ੀ ਜੀ। ਸਪਸ਼ਟ ਤੌਰ ਤੇ ਉਹ ਕਹਿੰਦੇ ਹੁਣ ਤੱਕ ਜੇ ਜਿੰਨੀਆਂ ਅਸੀਂ ਕੋਰਟ ਦਲੀਲਾਂ ਦਿੱਤੀਆਂ ਨੇ ਉਹਦੇ ਮੱਦੇਨਜ਼ਰ ਜਿਹੜੀ ਆ ਬੇਲ ਹੋਈ ਆ, ਪਰ ਬਹੁਤ ਸਾਰੇ ਐਲੀਗੇਸ਼ਨ ਜ਼ਰੂਰ ਲੱਗੇ ਨੇ, ਕਿਉਂਕਿ ਮੋਹਾਲੀ ਫੇਸ 5 ਦੇ ਵਿੱਚ ਐਲੀਗੇਸ਼ਨ ਜਿਹੜੇ ਵੱਡੇ ਲਗਾਏ ਸੀ ਕਿ ਉਹਨਾਂ ਤੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਤੇ bhana sidhu ਉਹਨਾਂ ਦੇ ਖਿਲਾਫ ਜਿਹੜਾ ਪੈਸੇ ਮੰਗ ਰਿਹਾ, ਜਿਸ ਤੋਂ ਬਾਅਦ ਜਿਹੜੀ ਆ ਪੂਰੀ ਜਿਹੜੀ FIR ਦਰਜ ਕੀਤੀ ਗਈ ਤੇ ਹੁਣ ਲਗਾਤਾਰ ਜਿਹੜੀ ਆ ਉਹ ਜੇਲ੍ਹ ਦੇ ਵਿੱਚ ਸੀਗੇ ਤੇ ਉਸ ਤੋਂ ਬਾਅਦ ਉਹਨਾਂ ਦੇ ਭਰਾ ਅਮਨਾ ਸਿੱਧੂ ਤੇ ਪਰਚਾ ਦਰਜ ਕੀਤਾ ਗਿਆ ਤੇ ਈਵਨ ਕਿ ਉਹਨਾਂ ਦੇ ਜਿਹੜਾ ਹੋਰ ਪਰਿਵਾਰਕ ਮੈਂਬਰਾਂ ਤੇ ਵੀ ਪੁਲਿਸ ਨੇ ਜਿਹੜੇ ਪਰਚੇ ਦਰਜ ਕੀਤੇ ਗਏ ਨੇ। ਪਰ ਬੇਸ਼ੱਕ ਵੱਡੀ ਗਿਣਤੀ ਦੇ ਕਿਸਾਨ, ਸਮਾਜਿਕ ਜਥੇਬੰਦੀਆਂ ਦੇ ਆਗੂ bhana sidhu ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਦੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ bhana sidhu ਲੋਕਾਂ ਲਈ ਖੜਦਾ ਹੈ, ਇਸ ਲਈ ਉਹਨਾਂ ਦੇ ਜਿਹੜੇ ਹੱਕ ਦੇ ਵਿੱਚ ਆਵਾਜ਼ ਉਠਾਈ ਦੀ। ਜਿਸ ਤੋਂ ਬਾਅਦ 10 ਤਰੀਕ ਨੂੰ ਫੈਸਲਾ ਵੀ ਹੋਇਆ ਸੀ। ADGP ਨੇ ਖੁਦ ਬਿਆਨ ਦਿੱਤਾ ਸੀ ਕਿ 10 ਤਰੀਕ ਤੱਕ bhana sidhu ਬਾਹਰ ਆ ਜਾਊਗਾ, ਕਿਉਂਕਿ ਲਿਖਤੀ ਸਮਝੌਤਾ ਹੋਇਆ ਸੀ। ਪਰ ਹੁਣ ਕੋਰਟ ਨੇ ਮੱਦੇਨਜ਼ਰ ਜਿਹੜੀ ਆ ਸਾਰਾ ਕੁਝ ਦੇਖ ਕੇ ਜਿਹੜੀ ਆ ਅੱਜ ਉਹਨਾਂ ਨੂੰ ਜਿਹੜੀ ਆ ਜ਼ਮਾਨਤ ਦੇ ਦਿੱਤੀ ਗਈ ਆ। ਮੋਹਾਲੀ ਤੋਂ ਗੁਰਦੀਪ ਬੈਨੀਪਾਲ, Daily Post Punjabi.